ਸਰਬਜੀਤ ਕੌਰ।
ਕਿਹੜਾ ਪਿੰਡ ਹੈ?
ਛਾਪਾ ਰਾਮ ਸਿੰਘ ਦਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਵੀ ਚਾਰ ਦਿਨ ਹੋ ਗਏ ਸਾਡੀ ਕੁੜੀ ਨਹੀਂ ਆਈ।
ਅੱਛਾ ਜੀ, ਕਿੱਥੇ ਗਈ? ਕਿ- ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀ ਕੁੜੀ ਸਾਡੀ ਘਰੋਂ ਗਈ ਆ।
ਕਿ- ਕਿਸ ਤਰ੍ਹਾਂ ਅਹ, ਗਈ ਹੈ?
ਗਈ ਕਿ ਪਹਿਲਾਂ ਤਾਂ ਸਾਨੂੰ ਪਤਾ ਨਹੀਂ, ਬਾਅਦ ਚ ਸਾਨੂੰ ਪਤਾ ਲੱਗਾ ਵੀ ਕਿ ਮੁੰਡੇ ਨਾਲ ਚਲ ਗਈ ਆ।
ਅੱਛਾ ਜੀ। ਕਿੱਥੋਂ ਦਾ ਮੁੰਡਾ ਉਹ?
ਪਿੰਡ ਦਾ ਹੀ, ਛਾਪੇ ਦਾ ਹੀ।
ਕੀ ਨਾਮ ਉਹਦਾ?
ਨ- ਜਸਪਾਲ ਸਿੰਘ। ਸੁਖਪਾਲ ਸਿੰਘ।
ਤੇ ਉਹਦੀ ਉਮਰ ਕਿੰਨੀ ਸੀ ਕੁੜੀ ਦੀ?
ਕੁੜੀ ਦੀ ਉਮਰ ਅਜੇ ਚੌਵੀ ਅ, ਅਠਾਰਾਂ ਸਾਲ ਦੀ ਨਹੀਂ ਹੋਈ ਜੀ।
ਅੱਛਾ, ਅਠਾਰਾਂ ਸਾਲ ਦੀ ਨਹੀਂ ਹੋਈ।
ਹੂੰ।
ਅੱਜ ਲਗਭਗ ਕਿੰਨੇ ਦਿਨ ਹੋ ਗਏ?
ਅੱਜ ਚਾਰ ਦਿਨ।
ਅੱਛਾ, ਚਾਰ ਦਿਨ ਹੋ ਗਏ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਿੱਤੀ ਕੰਪਲੇਂਟ?
ਹਾਂਜੀ।
ਕੀ ਕੋਈ ਕੀਤੀ ਗਈ ਕਾਰਵਾਈ?
ਉਹਨਾਂ ਕੋਈ ਕੀਤੀ ਨਹੀਂ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ?
ਅਸੀਂ ਆਨੇ ਵੀ ਸਾਡੀ ਕੁੜੀ ਆ ਜਾਏ।
ਮਨਪ੍ਰੀਤ ਸਿੰਘ, ਮੈਂ ਪ੍ਰਧਾਨ ਹਾਂ ਗੁਰੂ ਕੇ ਬੇਟੇ ਸਿੰਘ ਸਭਾ ਪੰਜਾਬ ਜਥਾਬੰਦੀ ਕੋਲ ਪਿੰਡ ਛਾਪਾ ਰਾਮ ਮਸਲਾ ਆਇਆ ਸੀ।
ਹਾਂਜੀ।
ਲੜਕੀ ਨੂੰ ਨਜਾਇਜ਼ ਲੜਕੀ ਨੂੰ ਨਜਾਇਜ਼ ਸੰਬੰਧੀ ਪਰਚਾ ਦਰਜ ਕਰਾਇਆ ਗਿਆ ਸੀ, ਜਿਸ ਵਿੱਚ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਦੋਸ਼ੀ, ਜਿਸ ਦਾ ਰੋਜ਼ ਪੁਲਿਸ ਵੱਲੋਂ ਚੌਂਕੀ ਪਿੰਡ ਧਰਨਾ ਲਾਇਆ ਗਿਆ ਸੀ।
ਅੱਛਾ ਜੀ। ਅੱਛਾ।
ਇਸ ਮਸਲੇ ਵਿੱਚ ਸਾਨੂੰ ਕੋਈ ਅੱਜ ਚਾ ਚੌਥਾ ਦਿਨ ਵਾ ਜੀ।
ਟੋਟਲ ਕਿੰਨੇ ਦਿਨ ਹੋ ਗਏ ਪ੍ਰਧਾਨ ਸਾਹਿਬ ਗਏ ਨੂੰ ਕੁੜੀ ਨੂੰ? ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਜੀ ਹਲੇ ਅਠਾਰਾਂ ਸਾਲ ਤੋਂ ਘੱਟ ਵਾ ਜੀ।
ਘੱਟ ਆ।
ਹਾਂਜੀ, ਅਠਾਰਾਂ ਦਿਨ।
ਤੇ ਕੋਈ ਉਹਨਾਂ 'ਚ ਬੰਦਾ ਟਰੇਸ ਕੀਤਾ ਨਹੀਂ ਗਿਆ ਹਾਲੇ ਤੱਕ?
ਨਹੀਂ ਸਰ, ਕੋਈ ਨਹੀਂ ਕੀਤਾ ਸੀ, ਉਹਨਾਂ ਨੇ ਛੱਡਤਾ।
ਕਾਰਨ?
ਕਾਰਨ ਉਹਨਾਂ ਨੇ ਸਾਨੂੰ ਨਹੀਂ ਕੁਝ ਦੱਸਿਆ ਜੀ। ਕਹਿੰਦੇ ਆ ਵੀ ਉਹਨਾਂ ਨੇ ਛਡਾ ਲਿਆ ਸਾਡੇ ਕੋਲ।
ਅੱਛਾ, ਛਡਾ ਲਿਆ।
ਛਡਾ ਲਿਆ ਵਾ। ਕੋਈ ਮਤਲਬ ਆਏ ਸੀ ਬੰਦੇ, ਕੋਈ ਆਏ ਸੀ ਉਹਨਾਂ ਵੱਲੋਂ, ਮੁੰਡੇ ਵੱਲੋਂ, ਤੇ ਛਡਾ ਕੇ ਲੈ ਗਏ ਆ।
ਅੱਛਾ।
ਹਾਂਜੀ, ਤੇ ਜੇ ਐਫ ਆਈ ਆਰ ਮੰਗੀ ਸਾਨੂੰ, ਉਹ ਵੀ ਨਹੀਂ ਉਹਨਾਂ ਨੇ ਦਿੱਤੀ।
ਠੀਕ।
ਅੱਜ ਚੌਥਾ ਦਿਨ ਵਾ ਜੀ।
ਅੱਛਾ, ਜਿਹੜੇ ਐਫ ਆਰ ਕੱਟੀ ਉਹ ਵੀ ਨਹੀਂ ਦਿੱਤੀ?
ਨਹੀਂ ਦਿੱਤੀ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਸਾਨੂੰ ਕੁੜੀ ਚਾਹੀਦੀ, ਸਾਨੂੰ ਇਨਸਾਫ ਮਰਨਾ ਮੰਗਣਾ ਚਾਹੀਦਾ ਜੀ। ਸਾਨੂੰ ਡਿਪਟੀ ਡੀਐਸਪੀ ਸਾਹਿਬ ਨੇ ਭਰੋਸਾ ਦਿੱਤਾ ਵੀ ਇਨਸਾਫ ਪਹੁੰਚੋ।
ਰਾਮ ਸਿੰਘ ਦਾ ਨਾਮ ਮਾਮਲਾ ਸਾਹਮਣੇ ਆਇਆ ਕਿ ਕੁੜੀ ਅਗਵਾ ਕੀਤੀ ਗਈ ਸੀ, ਉਸ ਦੀ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ ਜੀ, ਮਿਤੀ ਅਠਾਈ ਅੱਠ ਚੌਵੀ ਨੂੰ ਬਲਦੇਵ ਸਿੰਘ ਨੇ ਆ ਕੇ ਬਿਆਨ ਲਿਖਾਇਆ ਕਿ ਉਹਦੀ ਲੜਕੀ ਹੈ ਜੀ ਕਾਜਲਪ੍ਰੀਤ
ਹਾਂਜੀ। ਹਾਂਜੀ। ਹਾਂਜੀ।
ਕੌਰ ਜਿਹੜੀ ਆ, ਉਹਨੂੰ ਇਸੇ ਪਿੰਡ ਦਾ ਹੀ ਲੜਕਾ ਸੁਖਪਾਲ ਸਿੰਘ ਸਨ ਵਜੀਤ ਸਿੰਘ ਵਾਸੀ ਛਾਪਾ ਰਾਮ ਸਿੰਘ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਨਾਲ ਇਹਦੀ ਭੈਣ ਰਾਣੀ,
ਅੱਛਾ। ਅੱਛਾ ਜੀ। ਅੱਛਾ।
ਭਰਾ ਮੰਗਾ, ਇਹ ਤਿੰਨੇ ਜਣੇ ਲੈ ਗਏ ਆ।
ਤੇ
ਤੇ ਇਸ ਸੰਬੰਧੀ ਜਿਹੜਾ ਉਸੇ ਵਕਤ ਹੀ ਮੁਕੱਦਮਾ ਦੋ ਸੌ ਉੱਨੀ ਦਰਜ ਰਜਿਸਟਰ ਕੀਤਾ ਗਿਆ ਜੀ।
ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇੱਕ ਕਹਿੰਦੇ ਵੀ ਇੱਕ ਹੁੰਦਾ ਨਾ ਰਿਸ਼ਤੇਦਾਰ ਵੀ ਫੜਾਇਆ ਗਿਆ ਭਾਈਆ ਸੀ, ਉਹਦੇ ਲਈ ਉਹਨੂੰ ਛੱਡ ਦਿੱਤਾ ਗਿਆ, ਉਹ ਕੀ ਮਸਲਾ ਸੀ?
ਉਹ ਜੀ ਪਰਚੇ 'ਚ ਹੈ ਨਹੀਂ ਆ ਜੀ, ਨਾ ਹੀ ਉਹਦਾ ਮੁਕੱਦਮੇ 'ਚ ਨਾਂ ਦਰਜ ਰਜਿਸਟਰ ਕਰਾਇਆ ਇਹਨਾਂ ਨੇ।
ਅੱਛਾ ਜੀ। ਅੱਛਾ ਜੀ।
ਉਸ ਤਰ੍ਹਾਂ ਸ਼ੱਕ ਦੇ ਤੌਰ 'ਤੇ ਇਹਨਾਂ ਨੇ ਉਹਨੂੰ ਫੜਾਇਆ ਸੀ, ਪਰ ਜਦੋਂ ਉਹਦਾ ਮੁਕੱਦਮੇ 'ਚ ਨਾਂ ਨਹੀਂ ਹੋਇਆ, ਉਹਨੂੰ ਛੱਡ ਦਿੱਤਾ ਗਿਆ।
ਇਹ ਜਿਹੜੀ ਅ, ਅ, ਸਾਹਮਣੇ ਥੋੜਾ ਮਾਵਾ ਰੌਲਾ ਪੈਂਦਾ ਅ, ਲੱਗਾ ਪਤਾ ਜੀ ਵੀ ਕੋਰਟ ਮੈਰਿਜ ਦਾ ਰੌਲਾ ਪਾਉਂਦੇ ਸੀ, ਇਹ ਕੋਈ ਝੂਠੀ ਕੋਰਟ ਮੈਰਿਜ ਵੀ ਕਰਵਾਈ ਗਈ ਹੈ?
ਨਹੀਂ ਜੀ, ਇਹਦਾ ਕੋਈ ਸਾਹਮਣੇ ਨਹੀਂ ਆਈ ਗੱਲ, ਲੇਕਿਨ ਲੜਕੀ ਦੇ ਸਾਰੇ ਤਿੰਨ ਚਾਰ ਦਿਨ ਰਹਿ ਗਏ ਅਠਾਰਾਂ ਸਾਲ ਹੋਣ 'ਚ, ਹੋ ਸਕਦਾ ਉਹਨਾਂ ਕਰਵਾ ਲਈ ਹੋਵੇ, ਪਰ ਸਾਡੇ ਤੱਕ ਕੋਈ ਅਜੇ ਤੱਕ ਇਨਫੋਰਮੇਸ਼ਨ ਨਹੀਂ ਆਈ।
ਅੱਛਾ ਅੱਛਾ ਜੀ।
ਦੁੱਧ ਪਾਉਣ।